ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਵਿੱਚ ਗ੍ਰਾਮ ਪੰਚਾਇਤ ਦੇ ਵੱਲੋਂ ਇੱਕ ਜਹਾਜ਼ ਮਤਾ ਪਾਇਆ ਗਿਆ ਕਿਸ ਮਤੇ ਦੀਆਂ ਚਾਰੇ ਪਾਸੇ ਚਰਚਾਵਾਂ ਹੋਣ ਲੱਗ ਪਈਆਂ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਹੁਣ ਲਗਾਤਾਰ ਮਾਹੌਲ ਬਣਦਾ ਚੱ ਰਿਹਾ ਉਸ ਨੂੰ ਲੈ ਕੇ ਹੁਣ ਪਿੰਡ ਦੀ ਨਵੀਂ ਪੰਚਾਇਤ ਕਾਫੀ ਸਖਤ ਨਜ਼ਰ ਆ ਰਹੀ ਹੈ ਜਿਸ ਦੇ ਵਿੱਚ ਉਹਨਾਂ ਨੇ ਅਹਿਮ ਫੈਸਲਾ ਲਿਆ ਗਿਆ ਕਿ ਇਸ ਦੇ ਵਿੱਚ ਕੋਈ ਵੀ ਜਿਹੜਾ ਲਵ ਮੈਰਿਜ ਨਹੀਂ ਕਰਵਾ ਸਕੇਗਾ ਜਿਵੇਂ ਕੋਈ ਪਿੰਡ ਦਾ ਮੁੰਡਾ ਜਾਂ ਕੁੜੀ ਆਪਸ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਫਿਰ ਉਹਨਾਂ ਨੂੰ ਪਿੰਡ ਛੱਡਣਾ ਹੋਵੇਗਾ ਤੇ ਕੋਈ ਵੀ ਪਰਿਵਾਸੀ ਦੇ ਨਾਲ ਵਿਆਹ ਨਹੀਂ ਕਰਵਾਏਗਾ ਅਤੇ ਮਰਗ ਦੇ ਭੋਗ ਦੇ ਉੱਤੇ ਸਾਦਾ ਖਾਣਾ ਹੋਵੇਗਾ ਤੇ ਵਿਆਹ ਵੀ ਸਾਦੇ ਕੀਤੇ ਜਾਣਗੇ ਇਸ ਤੋਂ ਇਲਾਵਾ ਹੋਰ ਵੀ ਕਈ ਅਹਿਮ ਫੈਸਲੇ ਲਏ ਗਏ ਨੇ ਜਿਨ੍ਹਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਆਓ ਸੁਣਦੇ ਹਾਂ ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਹੈ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ ਜੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ ਕਿਉਂਕਿ ਬਾਜ ਜਵਾਕ ਹੁੰਦੇ ਨੇ ਠੀਕ ਹੈ ਪਿੰਡ ਦੇ ਮਰਲੋ ਪਿੰਡ ਦਾ ਮੁੰਡਾ ਪਿੰਡ ਜੀ ਕੁੜੀ ਨਾਲ ਹੀ ਵਿਆਹ ਕਰਾਈ ਜਾਂਦਾ ਹੈ ਹਮਮ ਹੁਣ ਕੇ ਨਾਨਕੇ ਕਿੱਥੇ ਰਹੇ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਜੁੜਨੀ ਆ ਵੀ ਪਿੰਡ 'ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੈਂਦਾ ਹੈ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪਿਆਪੀ ਨੂੰ ਕਹਿੰਨ ਪਿਆਪੀ ਮਰਲੋ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਫਿਰ ਠੀਕ ਹੈ ਬਿਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਕੋਈ ਸ਼ਰਤੀਏ ਦੀ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਪਰਖਦੇ ਫੇਰ ਆ ਕੇ ਪੀਆਰ ਦਿੰਦੇ ਆ ਉਹ ਤੇ ਆਪਾਂ ਪੈਸਾ ਵੀ ਇੰਨਾ ਲਾ ਕੇ ਜਾਂਦੇ ਆਪਣੇ ਪੜੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂ ਘੜਨ ਪੜਨ ਉਥੇ ਜਾ ਕੇ ਵੀਜ਼ਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਦਾ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਉਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਨੂੰ ਇਹੋ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ ਨਾ ਹੀ ਮੇਰੀ ਬੇਨਤੀ ਹੈ ਵੀ ਪੰਡਾ ਜੀ ਇਹਨਾਂ ਦੀ ਵੋਟਾਂ ਮੰਨ ਨਹੀਂ ਚਾਹੀਦੀਆਂ ਕਿਉਂਕਿ ਸਰਪੰਚ ਜੀ ਜਾਂ ਮੈਂਬਰ ਜੀ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਇਹਨਾਂ ਲਈ ਆਪਾਂ ਨਹੀਂ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀ। ਬਾਈ ਕਰਨ ਵਾਸਤੇ ਤਾਂ ਪਾਈ ਜੀ ਆਪਾਂ ਹਰ ਇੱਕੀ ਦੇ ਕੋ ਆਪਣੇ ਜਵਾਕ ਵੀ ਕਨੇਡਾ ਅਮਰੀਕਾ ਬਾਹਰਲੀ ਕੰਟਰੀਸ ਦਾ ਹੈ। ਔਰ ਪ੍ਰਵਾਸੀ ਇਥੇ ਆਉਣਾ ਆਪਦਾ ਕੰਮ ਕਰਨਾ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਖਰਾ ਨਹੀਂ ਜਦੋਂ ਇੱਥੇ ਆ ਕੇ ਉਹ ਗੋਤਾ ਮਨਾਉਂਦੇ ਆ ਪੰਚਾਇਤ ਬਣਾਉਂਦੀ ਆ ਜਾਂ ਕੋਈ ਅਸੀ ਬਣਾਉਂਦਾ ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ ਜਿਵੇਂ ਹੁਣ ਪਿੱਛੇ ਲਾ ਲੋ ਕੋਈ ਦੋ ਮੁੰਡੇ ਮਰ ਗਏ ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਨਾਲ ਹੀ ਮਰੇ ਉਹ ਕਿੱਡਾ ਨੁਕਸਾਨ ਦਾ ਇੱਕ ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਚੜਾਉਣ ਵਾਲਾ ਲਾ ਲੋ ਪਿੰਡ ਦੇ ਵਿੱਚ ਵਿਆਹ ਕਰਵਾਉਣ ਵਾਲਾ ਲਾ ਲੋ ਇਹ ਜੇ ਬਿਲਕੁਲੀ ਸਹੀ ਨਹੀਂ ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਓਏ ਤੋਂ ਕੁਝ ਸੇਧ ਲੈਣਗੇ ਪੜੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਧ ਲੈਣਗੇ ਇਨਾਂ ਚੰਨੀ ਇਹ ਤਾਂ ਫੈਸਲੇ ਬਹੁਤ ਵਧੀਆ ਲਏ ਜੀ ਰੰਗ ਪਰਵਾਸੀ ਇੱਥੇ ਆ ਕੇ ਤਾਂ ਕੌਤ ਕਰ ਰਹੇ ਪੰਜਾਬੀਆਂ ਨਾਲ ਠੀਕ ਹੈ ਜੀ ਉਹ ਬਰਦਾਸ਼ਤ ਕਰਨ ਜੋਗ ਨਹੀਂ ਆਂ ਵਿੱਚੇ ਘਟਨਾ ਹੋਈ ਜਲੰਧਰ ਤੇ ਉਹ ਵੀ ਮਾੜੀ ਹੋਈ ਹੈ ਜੀ ਠੀਕ ਹੈ ਐਵੇਂ ਇਹਨਾਂ ਮਾਹੌਲ ਖਰਾਬ ਹੁੰਦਾ ਜੀ ਅਸੀਂ ਦਾ ਬਹੁਤ ਧਿਆਰੇ ਕਾਰਨ ਹੋ ਰਿਹਾ ਪੰਜਾਬ ਦਾ ਇਹ ਨੂੰ ਸੁਧਾਰਨਾ ਇਹਦੇ ਰੋਕ ਲਈਏ ਵਧੀਆ ਜੀ ਪਿੰਡਾਂ ਵੱਲ ਲੋਏ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਇਹ ਦੇਖਿਆ ਜਾਂਦਾ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਵਿਆਹਾਂ ਦੇ ਉੱਤੇ ਜਾਂ ਫਿਰ ਮਰਗ ਦੇ ਭੋਗਾਂ ਦੇ ਉੱਤੇ ਕਾਫੀ ਖਰਚਾ ਕੀਤਾ ਜਾਂਦਾ ਸੀ ਦੂਜੇ ਪਾਸੇ ਪਿੰਡ ਦੇ ਵਿੱਚ ਹੀ ਪਿੰਡ ਦੇ ਕੁੜੀ ਜਾਂ ਮੁੰਡੇ ਵੱਲੋਂ ਵਿਆਹ ਕਰਵਾਇਆ ਜਾਂਦਾ ਸੀ ਜਿਸ ਕਰਕੇ ਪਿੰਡ ਦਾ ਮਾਹੌਲ ਖਰਾਬ ਹੁੰਦਾ ਹੈ ਇਸ ਨੂੰ ਲੈ ਕੇ ਮਾਨਸਾ ਦੀ ਪੰਚਾਇਤ ਦੇ ਵੱਲੋਂ ਜਿਹੜਾ ਕਿ ਇਹ ਨਵਾਂ ਫੈਸਲਾ ਲੈ ਗਿਆ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੇ ਜਿਹੜੀ ਪੰਚਾਇਤ ਨੇ ਫੈਸਲਾ ਲਿਆ ਇਸ ਦੇ ਆਲੇ-ਦੁਆਲੇ ਚਰਚਾਾਂ ਮ ਹੋ ਰਹੀਆਂ ਨੇ ਹਕੀਕਤ ਟੀਵੀ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ